ਮਾੜੀ ਜਿਹੀ ਗਰਮੀ ਕੀ ਵੱਧਦੀ ਆ, ਆਪਣੇ ਵਾਲੇ ਮੂੰਹ ਚੱਕ ਲੈਂਦੇ ਆ, ਚਲੋ ਜੀ ਸ਼ਿਮਲੇ, ਚਲੋ ਮਨਾਲੀ, ਚਲੋ ਜੀ ਹਿਮਾਚਲ ਦੀਆਂ ਪਹਾੜੀਆਂ 'ਚ ਚੱਲੋ। ਇੱਕ ਗੱਲ ਤੁਸੀਂ ਦੇਖੀ ਆ ਵੀ ਜੇ ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਆਹ ਵਾਲਾ ਮੌਸਮ ਨਾ ਹੋਵੇ, ਜਿਹਨੂੰ ਆਪਾਂ ਸੁਹਾਣਾ ਮੌਸਮ ਕਹਿ ਦਿੰਦੇ ਆ, ਹੈਂ, ਚਿੱਲ ਮੌਸਮ, ਜਿੱਥੇ ਆਪਾਂ ਕਹਿ ਦਿੰਦੇ ਹਾਂ ਵੀ ਆਨੰਦ ਆਉਂਦਾ ਆਪਾਂ ਨੂੰ ਯਾਰ ਘੁੰਮ ਕੇ, ਹੈਂ, ਤੇ ਜੇ ਉੱਥੇ ਤਪਾੜ ਵਰਦਾ ਹੋਵੇ, ਕਾਖ ਨਿਕਲਦੀ ਹੋਵੇ ਤੇ ਅਗਰੀ ਦੀ ਗਰਮੀ ਪੈਂਦੀ ਹੋਵੇ, ਹੈਂ, ਤੇ ਉੱਤੋਂ ਪਹਾੜ ਉੱਥੇ ਤਪਸ਼ ਮਾਰਦੇ ਹੋਣ, ਤੁਸੀਂ ਦਸ ਮਿੰਟ ਨਹੀਂ ਕੱਟਣਾ ਉੱਥੇ, ਹੈਂ। ਤੇ ਤੁਸੀਂ ਉਹ ਮੌਸਮ ਆ ਜਿਹੜੀ ਗੱਲ ਕਰਕੇ ਤੁਸੀਂ ਉੱਥੇ ਜਾਂਦੇ ਹੋ, ਹੁਣ ਹੁਣ ਉਹ ਅੱਗੋਂ ਵੀ ਪੈਣ ਲੱਗ ਪਏ, ਅੱਗੋਂ ਪੈਂਦੇ ਆ, ਆਪਣੀਆਂ ਗੱਡੀਆਂ ਗੁੱਡੀਆਂ ਭੰਨ ਦਿੰਦੇ ਆ, ਤੇ ਆਪਾਂ ਕਹਿੰਦੇ ਵੀ ਉਹਨਾਂ ਤੋਂ ਕੀ ਬਦਲਾ ਲਿਆ ਜਾਵੇ। ਹੁਣ ਬਦਲਾ ਉਹਨਾਂ ਤੋਂ ਲਓ ਵੀ ਭਾਈ ਉਹ ਮੌਸਮ ਹੀ ਪੰਜਾਬ 'ਚ ਕਰ ਲਓ ਖਾਂ। ਹੈਂ, ਗੱਲ ਸੋਚੋ ਤੁਸੀਂ। ਹੁਣ ਜਿਹੜਾ ਆਪਣੇ ਚਾਲੀ ਡਿਗਰੀ ਦਾ ਤਾਪਮਾਨ ਆ ਪੰਜਾਬ 'ਚ, ਹਨਾ, ਤੇ ਉਹਨੂੰ ਤੁਸੀਂ ਮੌਸਮ ਹੀ ਪੰਜਾਬ 'ਚ ਲਿਆਓ ਖਾਂ। ਉਹ ਆਪਾਂ ਉੱਥੇ ਪਹਾੜ ਦੇਖਣ ਨਹੀਂ ਜਾਂਦੇ, ਆਪਣੇ ਮਨ ਦਾ ਵਹਿਮ ਆ ਵੀ ਉਹ ਪਹਾੜ ਆ। ਹੁਣ ਜੇ ਤੁਸੀਂ ਆਪ ਸੋਚ ਕੇ ਦੇਖ ਲਓ ਯਾਰ, ਤੁਸੀਂ ਸਿਆਣੇ ਹੋ, ਵਿਦਵਾਨ ਹੋ, ਵੀ ਜੇ ਉਹ ਇੰਨੀ ਗਰਮੀ ਦੇ ਵਿੱਚ ਤੁਹਾਨੂੰ ਉਹ ਪਹਾੜ ਦੇਖਣੇ ਪੈ ਜਾਣ, ਤੁਸੀਂ ਨਹੀਂ ਵੇਖ ਸਕੋਗੇ। ਤੁਸੀਂ ਉਹ ਤਾਂ ਹੀ ਦੇਖਦੇ ਹੋ ਜੇ ਉੱਥੇ ਠੰਡ ਆ। ਆਪਣੇ ਇੱਥੇ ਗਰਮੀ ਹੁੰਦੀ ਆ, ਉੱਥੇ ਆਪਾਂ ਤਾਂ ਹੀ ਜਾਂਦੇ ਆ ਨਾ ਵੀ ਚੱਲ ਚਾਰ ਦਿਨ ਸੁੱਖ ਦੀ ਚੈਨ ਦੇ ਕੱਟ ਆਵਾਂਗੇ। ਹੁਣ ਉਹ ਸੁੱਖ ਚੈਨ ਤੁਸੀਂ ਪੰਜਾਬ 'ਚ ਲਿਆਓ, ਉਹ ਮੈਂ ਦੱਸਦਾ ਕਿਵੇਂ ਲੈ ਕੇ ਆਉਣੇ ਆ। ਬੂਟੇ ਲਾਓ, ਵਾਤਾਵਰਨ ਦਾ ਉਹ ਘਟਾਓ, ਠੀਕ ਆ, ਤੇ ਹਰ ਇੱਕ ਨੂੰ ਪੰਜਾਬ 'ਚ ਦੱਸੋ ਵੀ ਭਾਈ ਗਲੋਬਲ ਵਾਰਮਿੰਗ ਆ, ਉਹਨਾਂ ਨੇ ਚੇਤਾਵਨੀ ਦਿੱਤੀ ਆਪਾਂ ਨੂੰ, ਕਹਿੰਦੇ ਤਿੰਨ ਕਰੋੜ ਬੂਟੇ ਜੇਕਰ ਪੰਜਾਬ 'ਚ ਤੁਸੀਂ ਲਾਓਗੇ ਤਾਂ ਪ- ਠੀਕ ਰਹੂਗਾ, ਤੇ ਨਹੀਂ ਜਿਵੇਂ ਪਕੌੜੇ ਨਹੀਂ ਭੁੱਜਦੇ ਹੁੰਦੇ ਤੇਲ 'ਚ, ਐਂ ਭੁੱਜਣਗੇ ਪੰਜਾਬੀ। ਇਹ ਸੱਚ ਆ, ਅਸੀਂ ਦੱਸ ਰਹੇ ਹਾਂ ਤੁਹਾਨੂੰ। ਲੋਕ ਤਾਂ ਵੀ ਪਤਾ ਨਹੀਂ ਕਾਹਤੋਂ ਦੱਸਦੇ ਨਹੀਂ ਤੁਹਾਨੂੰ, ਪਰ ਜਿਹੜਾ ਬੂਟਿਆਂ ਵਾਲਾ ਕੰਮ ਆ, ਜੇ ਦੋਸਤੋ ਤੁਸੀਂ ਇਹ ਲਾ ਲਓ ਤੇ ਜਿਹੜਾ ਹਿਮਾਚਲ ਆ ਜਿਹੜਾ, ਉਹੀ ਮੌਸਮ ਪੰਜਾਬ 'ਚ ਆ ਜਾਊਗਾ, ਲਹਿਰਾਂ ਬਹਿਰਾਂ ਲੱਗ ਜਾਣਗੀਆਂ, ਹਰਿਆਲੀ ਇੱਥੇ ਵਾਧੂ। ਆਪਣੇ ਜਿਹੜੇ ਬੱਚੇ ਆ, ਸਕਿਨ ਦੀਆਂ ਬਿਮਾਰੀਆਂ ਹੋ ਜਾਂਦੀਆਂ, ਅੱਖਾਂ ਦੀਆਂ ਬਿਮਾਰੀਆਂ, ਉਹ ਘਟ ਜਾਣਗੀਆਂ ਉਹਨਾਂ ਦੀਆਂ, ਆਪਾਂ ਨੂੰ ਸਾਹ ਦੀਆਂ ਬਿਮਾਰੀਆਂ ਘਟ ਜਾਣਗੀਆਂ, ਆਕਸੀਜਨ ਵੱਧ ਗਈ ਹਵਾ ਦੇ ਵਿੱਚ ਤਾਂ ਆਪਣਾ ਦਿਮਾਗ ਹੋਰ ਵੱਧ ਜਾਊਗਾ। ਪਹਿਲੇ ਆਪਾਂ ਤਾਂ ਜੁਗਾੜੀ ਜੱਟ ਵੱਜਦੇ ਆ, ਹਨਾ।
ਤੇ ਇੱਕ ਗੱਲ ਹੋਰ ਯਾਰ, ਹੁਣ ਦੇਖੋ ਵੀ ਪੰਜਾਬ 'ਚ ਚੌਦਾਂ ਲੱਖ ਤੇ ਇੱਕ ਹਜ਼ਾਰ ਮੋਟਰਾਂ ਹਨਾ, ਟਿਊਬਵੈੱਲ, ਤੇ ਖੇਤਾਂ ਦੇ ਵਿੱਚ ਆਪਣੀਆਂ ਮੋਟਰਾਂ ਤੇ ਜੇਕਰ ਆਪਾਂ ਚਾਰ ਚਾਰ ਬੂਟੇ ਲਾ ਦਈਏ, ਸੁਣੀ ਚੱਲੋ ਮੇਰੀ ਗੱਲ, ਤੇ ਉਹ ਬੂਟੇ ਲਾਉਣ ਨਾਲ ਛਪੰਜਾ ਲੱਖ ਤੋਂ ਜ਼ਿਆਦਾ ਬੂਟਾ ਲੱਗ ਜੂ ਪੰਜਾਬ 'ਚ। ਇਹ ਤੁਸੀਂ ਆਪਦੀ ਜੇਬ 'ਚੋਂ ਨਹੀਂ ਖਰਚਾ ਕਰਨਾ ਕੋਈ। ਫਰੀਦਕੋਟ, ਇਕੱਲੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਬਾਰਾਂ ਲੱਖ ਤੋਂ ਜ਼ਿਆਦਾ ਬੂਟੇ ਪਏ ਆ ਸਰਕਾਰੀ ਨਰਸਰੀਆਂ ਦੇ ਵਿੱਚ, ਸਰਕਾਰੀ ਅੰਕੜਿਆਂ ਦੇ ਮੁਤਾਬਕ, ਉਹ ਵੱਧ ਵੀ ਹੋ ਸਕਦੇ ਆ। ਤੇ ਤੁਸੀਂ ਆਧਾਰ ਕਾਰਡ ਲੈ ਕੇ ਜਾਣਾ ਤੇ ਤੁਹਾਨੂੰ ਫ੍ਰੀ ਮਿਲਦੇ ਆ। ਚੱਲ ਜੇ ਪੰਜ ਪੰਜ ਦਸ ਦਸ ਰੁਪਏ ਪਿੱਛੇ ਤੁਹਾਨੂੰ ਬੂਟਾ ਵੀ ਮੁੱਲ ਵੀ ਲੈਣਾ ਪੈਂਦਾ, ਉਹ ਆਪਾਂ ਗੱਲ ਕਰਦੇ ਆ, ਮੈਂ ਨਹੀਂ ਕਹਿੰਦਾ ਤੁਸੀਂ ਫ੍ਰੀ ਲੈ ਕੇ ਲਓ ਹਨਾ, ਵੀ ਕਈ ਭਰਾ ਕਹਿਣਗੇ ਵੀ ਅਸੀਂ ਫ੍ਰੀ ਕਾਹਤੋਂ ਲੈ ਕੇ ਲਾਈਏ। ਤੁਸੀਂ ਬਾਈ ਪੈਸਿਆਂ ਦੇ ਲੈ ਲਓ, ਮਾਲੀਆਂ ਤੋਂ ਲਵਾ ਲਓ ਹਨਾ, ਪਰ ਜਿਹੜੇ ਭਰਾ ਪੈਸੇ ਨਹੀਂ ਲਾ ਸਕਦੇ ਉਹ ਸਰਕਾਰੀ ਨਰਸਰੀਆਂ 'ਚੋਂ ਆਧਾਰ ਕਾਰਡ ਤੇ ਲਿਓ ਬੂਟੇ। ਤੇ ਇੱਕ ਗੱਲ ਹੋਰ ਆ, ਕਈ ਨਾ ਫੇਸਬੁੱਕੀ ਵਿਦਵਾਨ ਮੇਰੇ ਵਰਗੇ ਲਾ ਲਓ, ਤੇ ਵੀ ਉਹ ਨਾ ਐਂ ਕਰਦੇ ਆ ਵੀ ਫੋਟੋ ਖਿਚਾ ਲੈਂਦੇ ਆ ਬੂਟਾ ਲਾ ਕੇ ਵੀ ਅਸੀਂ ਤਾਂ ਬਈ ਬਾਹਲਾ ਤਕੜਾ ਤੀਰ ਮਾਰਤਾ, ਤੇ ਪੰਜਾਬੀਓ ਸਾਡੀ ਜੈ ਜੈਕਾਰ ਕਰਨੀ ਸ਼ੁਰੂ ਕਰ ਦਿਓ। ਕਿ ਨਾ ਫੇਸਬੁੱਕ ਤੇ ਪੋਸਟ ਪਾ ਕੇ ਤਾਂ ਉਹ ਕਰਨਾ ਸ਼ੁਰੂ ਕਰ ਦਿੰਦੇ ਆ ਵੀ ਅਸੀਂ ਤਾਂ ਬਈ ਜੰਗ ਜਿੱਤ ਲਈ। ਪਰ ਪਤਾ ਕੀ ਹੈ, ਬਾਅਦ ਚ ਉਹ ਨਾ ਏਸੀ ਵਾਲੇ ਕਮਰੇ 'ਚ ਵੜ ਕੇ ਸੌਂ ਜਾਂਦੇ ਆ, ਤੇ ਬੂਟਾ ਵਿਚਾਰਾ ਜਿਹੜਾ ਹੁੰਦਾ ਉਹਨਾਂ ਨੇ ਲਾਇਆ ਹੁੰਦਾ, ਉਹ ਪਾਣੀ ਤੋਂ ਹੀ ਬਿਨਾਂ ਹੀ ਮਰ ਜਾਂਦਾ ਯਾਰ। ਪਸ਼ੂ ਖਾਈ ਜਾਂਦੇ ਹੁੰਦੇ ਆ ਉਹਦੇ ਨਾਲ, ਪਸ਼ੂ ਖਾ ਜਾਂਦੇ ਆ ਉਹਨਾਂ ਨੂੰ। ਤੇ ਮੈਂ ਕਹਿੰਦਾ ਵੀ ਉਹ ਬੰਦਾ ਕਾਤਲ ਆ, ਰੁੱਖਾਂ ਦਾ ਕਾਤਲ ਆ ਉਹ, ਜਿਹੜੇ ਫੇਸਬੁੱਕੀ ਨੇ ਐ ਫੋਟੋ ਖਿੱਚਣ ਦੇ ਮਾਰੇ ਨੇ ਉਹ ਨਰਸਰੀ 'ਚੋਂ ਬੂਟਾ ਲੈ ਕੇ ਉਹਦਾ ਕਤਲ ਕਰਤਾ। ਤੇ ਜਿਹੜੇ ਦੋਸਤ ਬੂਟੇ ਦੀ ਸਾਂਭ ਸੰਭਾਲ ਕਰ ਸਕਦੇ ਆ ਉਹੀ ਬੂਟਾ ਲਾਉਣ। ਦੂਜੀ ਗੱਲ ਇਹ ਇਹ ਗੱਲ ਸਾਰੇ ਮੇਰੇ ਭਰਾ ਨੋਟ ਕਰ ਲੈਣ, ਤੇ ਜਿੰਨੇ ਤੁਹਾਡੇ ਯਾਰ ਦੋਸਤ ਆ ਸਾਰਿਆਂ ਨੂੰ ਇਹ ਗੱਲ ਦੱਸੋ ਵੀ ਭਾਈ ਜੇ ਤੂੰ ਬੂਟਾ ਤਾਂ ਲਾਈ ਜੇ ਤੂੰ ਉਹ ਬੂਟੇ ਦੀ ਸਾਂਭ ਸੰਭਾਲ ਕਰਨੀ ਆ, ਉਹਨੂੰ ਅਵਾਰਾ ਪਸ਼ੂਆਂ ਤੋਂ ਬਚਾਉਣਾ, ਉਹਨੂੰ ਤੂੰ ਸਮੇਂ ਸਿਰ ਪਾਣੀ ਪਾਉਣਾ, ਉਹਨੂੰ ਧੁੱਪ ਛਾਂ ਦੇਖਣੀ ਆ ਉਹਦੀ, ਹੈਂ ਐ ਨਾ ਹੋਵੇ ਵੀ ਤੂੰ ਉਹਦਾ ਬੂਟਾ ਉੱਥੋਂ ਲੈ ਕੇ ਕਤਲ ਕਰ ਦੇ। ਤੇ ਤੁਸੀਂ ਦੇਖੋ ਭਰਾਵੋ, ਇੱਕ ਗੱਲ ਹੋਰ ਆ, ਪੰਜਾਬ 'ਚ ਆਪਾਂ ਤਿੰਨ ਕਰੋੜ ਬੂਟੇ ਲਾਉਣੇ ਜ਼ਰੂਰੀ ਆ, ਨਹੀਂ ਤਾਂ ਜਦੋਂ ਜਵਾਕ ਆਪਣੇ ਸਕੂਲਾਂ ਨੂੰ ਜਾਇਆ ਕਰਨਗੇ ਨਾ, ਇੰਨੇ ਕਿੰਨੇ ਕਿ ਤੁਸੀਂ ਏਸੀ ਲਾ ਦੋਗੇ। ਏਸੀ ਲਾ ਲਾ ਕੇ ਤੁਸੀਂ ਓਜ਼ੋਨ ਦੀ ਜਿਹੜੀ ਪਰਤ ਆ, ਜਿਹਦੇ ਵਿੱਚ ਸੂਰਜ ਦੀਆਂ ਕਿਰਨਾਂ ਟੱਪ ਕੇ ਆਉਂਦੀਆਂ ਵੀ ਆਪਾਂ ਨੂੰ ਗਰਮੀ ਤੋਂ ਬਚਦੇ ਆ, ਓਜ਼ੋਨ ਦੀ ਪਰਤ 'ਚ ਮੋਰੀਆਂ ਹੁੰਦੀਆਂ ਏਸੀਆਂ ਨਾਲ। ਪੰਜ ਸੱਤ ਸਾਲਾਂ 'ਚ ਨਾ ਦੁਬਈ ਬਣ ਜੂ ਪੰਜਾਬ, ਜਿਹੜੇ ਹਿਸਾਬ ਨਾਲ ਏਸੀ ਲੱਗ ਰਹੇ ਆ।
ਇਹ ਗੱਲ ਮੇਰੀ ਸਮਝ ਲਓ ਤੇ ਤੁਸੀਂ ਜਿਹੜੇ ਬੂਟੇ ਆ ਉਹੀ ਲਾਉਣੇ ਸ਼ੁਰੂ ਕਰ ਦਿਓ, ਇਹੀ ਆਪਣਾ ਹੱਲ ਆ। ਤੇ ਜਿਹੜਾ ਬਾਹਰਲੇ ਸੂਬਿਆਂ ਦਾ ਘੈਂਟ ਮੌਸਮ ਆ ਜਿਹੜਾ, ਉਹ ਪੰਜਾਬ 'ਚ ਲਿਆਓ ਦੋਸਤੋ। ਜਿਹਨੂੰ ਜਿਹਨੇ ਮੇਰੀ ਗੱਲ ਵਧੀਆ ਲੱਗੀ, ਉਹ ਥੱਲੇ ਕਮੈਂਟ ਕਰਕੇ ਤੇ ਆਪਣੀਆਂ ਜਿਹੜੀ ਗੱਲਬਾਤ ਆ ਆਪਣੇ ਸਾਰੇ ਦੋਸਤਾਂ ਨੂੰ ਵੀ ਦੱਸੋ ਤੁਸੀਂ, ਜਿਨ੍ਹਾਂ ਨੂੰ ਤੁਸੀਂ ਦੱਸ ਸਕਦੇ ਹੋ, ਹਨਾ। ਤੇ ਮੇਰਾ ਨਾਮ ਆ ਜੀ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਸਾਡਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ। ਨਾਲੇ ਇੱਕ ਆਫਰ ਹੋਰ ਆ, ਜਿਹੜੇ ਭੈਣ ਭਰਾ ਫਰੀਦਕੋਟ ਜ਼ਿਲ੍ਹੇ ਦੇ ਆ, ਹਨਾ, ਤੇ ਵੀ ਉਹ ਚਾਹੁੰਦੇ ਆ ਵੀ ਅਸੀਂ ਬੂਟਾ ਲਾਉਣਾ ਚਾਹੁੰਦੇ ਆ, ਵੀ ਰੁੱਖ ਲਾਉਣਾ ਚਾਹੁੰਦੇ ਆ, ਵੀ ਸਾਡੀ ਕੋਈ ਹਨਾ ਵੀ ਕੋਈ ਵੀਡੀਓ ਬਣਾ ਦੇ, ਤਾਂ ਸਾਡਾ ਜਿਹੜਾ ਪੇਜ ਆ ਤੁਹਾਡੀ ਭਰਾਵੋ ਸੇਵਾ 'ਚ ਹਾਜ਼ਰ ਆ, ਠੀਕ ਆ। ਤੁਸੀਂ ਸਾਡੇ ਆ ਨੰਬਰ ਤੇ ਫੋਨ ਕਰੋ ਅਠਾਨਵੇਂ ਜ਼ੀਰੋ ਉਨਤਾਲੀ ਜ਼ੀਰੋ ਜ਼ੀਰੋ ਨੌ ਸੌ ਛਿਹੱਤਰ। ਅਸੀਂ ਤੁਹਾਨੂੰ ਸੋਸ਼ਲ ਮੀਡੀਆ ਤੇ ਦਿਖਾਵਾਂਗੇ ਵੀ ਆਹ ਮਹਾਨ ਬੰਦੇ ਆ ਜਿਨ੍ਹਾਂ ਨੇ ਰੁੱਖ ਲਗਾ ਕੇ ਆਪਣੀ ਆਉਣ ਵਾਲੀ ਪੀੜ੍ਹੀ ਲਈ ਹਵਾ, ਪਾਣੀ, ਮਿੱਟੀ ਸਾਫ਼ ਕਰਨ ਦਾ ਬੀੜਾ ਚੁੱਕ ਲਿਆ। ਜਿੰਦਾਬਾਦ ਪੰਜਾਬੀਓ, ਤੁਸੀਂ ਹਮੇਸ਼ਾ ਜਿੰਦਾਬਾਦ ਰਹਿੰਦੇ ਹੋ ਆਪਦੇ ਕੰਮਾਂ ਲਈ, ਤੇ ਇੱਥੇ ਵੀ ਬਹਿ ਜਾ ਬਹਿ ਜਾ ਕਰਾ ਦਿਓ।